ਉਹ ਵਿਛੋੜੇ ਦੀ ਇੱਕ ਪੀੜ ਦੇ ਅੱਗੇ ਸਭ ਚਮਕਾਂ ਦਮਕਾਂ ਫਿੱਕੀਆਂ ਨੇ। ਤੇਰੀ ਦੀਦ ਹੀ ਮੇਰੀ ਈਦ ਹੋਵੇ, ਤੇਰੇ ਤੇ ਆਸਾਂ ਟਿਕੀਆਂ ਨੇ। ਉਹ ਤੇਰੀ ਦੀਦ ਹੀ ਮੇਰੀ ਈਦ ਹੋਵੇ, ਤੇਰੇ ਤੇ ਆਸਾਂ ਟਿਕੀਆਂ ਨੇ। ਉਧੜੀ ਜ਼ਿੰਦਗੀ ਨੂੰ ਨਦਰ ਦੇ ਕਰੋਸ਼ੀਏ ਦੇ ਨਾਲ ਬੁਣ ਜਾਵੇ। ਉਧੜੀ ਜ਼ਿੰਦਗੀ ਨੂੰ ਨਦਰ ਦੇ ਕਰੋਸ਼ੀਏ ਦੇ ਨਾਲ ਬੁਣ ਜਾਵੇ। ਹਾੜਾ ਓਏ ਤੈਨੂੰ ਲਾਲ ਕਹੇ, ਦੋ ਗੱਲਾਂ ਸਾਡੀਆਂ ਸੁਣ ਜਾਵੇ। ਹਾੜਾ ਓਏ ਤੈਨੂੰ ਲਾਲ ਕਹੇ, ਦੋ ਗੱਲਾਂ ਸਾਡੀਆਂ ਸੁਣ ਜਾਵੇ। ਤੂੰ ਭੱਜ ਕੇ ਕਿੱਥੇ ਜਾਣਾ ਏ, ਹਾਏ ਭੱਜ ਕੇ ਕਿੱਥੇ ਜਾਣਾ ਏ, ਐਨੀ ਵੀ ਕਾਹਦੀ ਕਾਹਲੀ ਏ, ਸੱਜਣ ਜਿਨ੍ਹਾਂ ਦੇ ਕੋਲ ਨਹੀਂ।